ਜੀ ਦੋਸਤੋ, ਲੁਧਿਆਣੇ ਦਾ ਸਫ਼ਰ ਜਾਰੀ ਹੈ ਤੇ ਹੁਣ ਸਾਡਾ ਸਫ਼ਰ ਆ ਪਹੁੰਚਿਆ ਜੀ ਇੱਕ ਐਸੀ ਨਾਨ ਵੈਜ ਦੀ ਸ਼ਾਪ ਦੇ ਉੱਤੇ ਜਿੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਨਾਨ ਵੈਜ ਫੂਡ ਮਿਲਦਾ ਹੈ। ਲਗਭਗ ਉੱਥੇ ਬਾਈ ਹੁਣੀ ਬਹੁਤ ਹੈਲਦੀ ਫੂਡ ਬਣਾਉਂਦੇ ਨੇ। ਤੇ ਇਹ ਆ ਬਾਈ ਹੁਣਾਂ ਦਾ ਇੱਕ ਜਿਹੜਾ ਮੇਨ ਬੋਰਡ, ਇਹਦੇ ਉੱਤੇ ਤੁਸੀਂ ਬੋਰਡ ਦੇ ਉੱਤੇ ਚੈੱਕ ਕਰ ਸਕਦੇ ਹੋ ਕਿਹੜੇ ਕਿਹੜੇ ਇਹਨਾਂ ਕੋਲ ਆਈਟਮ ਮਿਲਦੀ ਹੈ। ਫਰਾਈ ਗ੍ਰੇਵੀ ਆਈਟਮ ਹੋ ਗਈ, steam ਆਈਟਮ ਹੋ ਗਈ, ਚੈੱਕ ਕਰੋ ਜਰਾ। ਤੇ ਕਈ ਵੇਲੇ ਤੁਹਾਡੀ ਸ਼ਿਕਾਇਤ ਰਹਿੰਦੀ ਆ ਵੀ ਬਾਈ ਉੱਥੇ ਦਾ ਤੇਲ ਨਹੀਂ ਵਧੀਆ, ਆਹ ਨਹੀਂ ਵਧੀਆ। ਅੱਜ ਬਾਈ ਹੁਣਾਂ ਕੋਲ ਸਪੈਸ਼ਲੀ ਆ ਗਏ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦੇਣੀ ਹੈ ਇੱਥੇ। ਤੇ ਆਹ ਬਾਈ ਹੁਣਾਂ ਦਾ ਕਾਊਂਟਰ ਅਲੱਗ ਹੈ, ਦਿਖਾਉਂਦੇ ਵੀ ਇਹ 'ਚ ਕੀ ਕੀ ਹੈਗਾ ਆ। ਤੇ ਇੱਧਰ ਰਹਿੰਦੇ ਬਾਈ ਹੁਣੀ, ਇੱਧਰ ਮਿਲੋ ਜੀ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ ਮਾਈਕ ਲੈ ਲਓ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਹੋ?
ਬਿਲਕੁਲ ਜੀ, ਠੀਕ ਹੈ ਜੀ।
ਤੇ ਪਹਿਲਾਂ ਤਾਂ ਭਾਜੀ ਵੀ ਮੈਨੂੰ ਇੱਕ ਗੱਲ ਦੱਸੋ ਵੀ ਕਿੰਨੀ ਦੇਰ ਹੋ ਗਈ ਇੱਥੇ ਆਪਾਂ ਨੂੰ ਸ਼ਾਪ ਸ਼ੁਰੂ ਕੀਤੇ ਨੂੰ?
ਦੇਖੋ ਭਾਜੀ, ਆਪਾਂ ਨੂੰ 35-40 ਸਾਲ ਹੋ ਗਏ। ਸਾਡੇ ਪਹਿਲਾਂ ਬਜ਼ੁਰਗ ਕਰਦੇ ਸੀਗੇ, ਦਾਦਾ ਜੀ।
ਕਿਆ ਬਾਤ ਹੈ।
ਹਾਂਜੀ, ਦਾਦਾ ਜੀ ਕਰਦੇ ਸੀਗੇ ਤੇ ਹੁਣ ਚਲੋ ਐਕਸਪਾਇਰ ਹੋ ਗਏ ਉਹ, ਤੇ ਫਿਰ ਫਾਦਰ ਸਾਹਿਬ।
ਅੱਛਾ ਜੀ, ਆਜੋ ਨਾਲ ਹੀ ਆਜੋ ਬਾਈ ਜੀ ਨਾਲ।
ਦੋਨਾਂ ਦੇ ਸਾਡੇ ਲੱਗੇ।
ਅੱਛਾ
ਫਿਰ ਸਾਡੇ ਫਾਦਰ ਸਾਹਿਬ ਕਰਦੇ ਸੀ ਲੱਗੇ, ਤੇ ਫਿਰ ਮੈਂ ਹੁਣ ਆਪ ਨਾਲ ਲੱਗਿਆ ਹੋਇਆ।
ਅੱਛਾ ਅੱਛਾ। ਮੈਂ ਇੱਕ ਬਾਈ ਹੁਣਾਂ ਦੀ ਖਾਸ ਗੱਲ ਦੱਸਦਾ, ਮੇਰਾ 2 ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਬਾਂਹ ਟੁੱਟ ਗਈ ਸੀ ਮੇਰੀ, ਤੇ ਮੇਰੀ ਬਾਂਹ ਦੇ ਵਿੱਚ ਦਰਦ ਬਹੁਤ ਸੀਗਾ। ਤੇ ਰਾਤ ਨੂੰ ਸ਼ੂਟ ਕਰਕੇ ਮੈਂ ਬਾਈ ਹੁਣਾਂ ਕੋਲ ਆਇਆ, ਮੈਂ ਕਿਹਾ ਯਾਰ ਦਰਦ ਬਹੁਤ ਹੁੰਦੀ, ਕੀ ਹੱਲ ਕਰੀਏ?
ਹਾਂਜੀ ਹਾਂਜੀ।
ਬਾਈ ਹੁਣਾਂ ਦੇ ਕੋਲੋਂ ਮੈਂ ਨਾ ਵਾਈਟ ਸੂਪ ਪੀ ਕੇ ਗਿਆ ਸੀ, ਤੇ ਬਾਈ ਉਹ ਕਿਆ ਕਮਾਲ ਦਾ ਸੀ, ਜਿਹੜਾ ਦਰਦ ਦੁਰਦ ਬਾਂਹ 'ਚ ਰਹੀ ਨਹੀਂ ਦੁਬਾਰਾ।
ਹਾਂਜੀ, ਬਿਲਕੁਲ ਭਾਜੀ, ਇਹੀ ਤਾਂ ਆਪਣਾ ਫੇਮਸ ਹੈ ਜੀ, ਜਿਹੜਾ ਮੇਨ ਖਰੌੜਿਆਂ ਦਾ ਸੂਪ ਆ।
ਹਾਂਜੀ,
ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ, ਆਪਾਂ ਸਪੈਸ਼ਲ ਲਿਖ ਕੇ ਲਾਇਆ ਹੋਇਆ।
ਕਿਆ ਬਾਤ ਹੈ। ਬਿਲਕੁਲ
ਸਾਡੇ ਕਿਸੇ ਵੀ ਸਮਾਨ ਦੇ ਵਿੱਚ ਅਰਾਰੋਟ ਦੀ ਵਰਤੋਂ ਨਹੀਂ ਕੀਤੀ ਜਾਂਦੀ।
ਅਰਾਰੋਟ ਦੇ ਵਿੱਚ ਨਹੀਂ ਕੀਤੀ ਜਾਂਦੀ, ਕਿਆ ਬਾਤ ਹੈ।
ਹਾਂਜੀ, ਬਾਕੀ ਆ ਬਾਪੂ ਜੀ ਉਹਨਾਂ ਨੇ ਆਪਣਾ ਬਠਿੰਡੇ ਤੋਂ ਕੀਤੇ ਹੋਏ ਆ, ਜੋ ਵੀ ਆਪਣਾ ਸਰਟੀਫਿਕੇਟ ਮਿਲਿਆ ਇਹਨਾਂ ਨੂੰ ਫੂਡ ਦੇ।
ਅੱਛਾ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਅੱਛਾ, ਇੱਥੇ ਜੋੜਾਂ ਦੇ ਦਰਦ ਲਈ ਸਪੈਸ਼ਲ ਖਰੋੜਿਆਂ ਦਾ ਵਾਈਟ ਸੂਪ ਮਿਲਦਾ ਹੈ।
ਹਾਂਜੀ ਹਾਂਜੀ, ਬਿਲਕੁਲ।
ਕਿਆ ਬਾਤ ਹੈ ਭਾਜੀ। ਲੁਧਿਆਣਾ ਚਿਕਨ, ਵਾਹ ਕਿਆ ਬਾਤ ਹੈ, ਸਵਾਦ ਆ ਗਿਆ ਭਾਜੀ।
ਹਾਂਜੀ
ਅੱਛਾ, ਬਾਈ ਹੁਣਾਂ ਨੂੰ ਮੈਂ ਨਾ ਅੱਜ ਰੋਕਿਆ ਸੀ, ਬਾਈ ਪਹਿਲਾਂ ਤਾਂ ਮੈਨੂੰ ਦਿਖਾਓ ਆਪਣਾ ਤੇਲ ਦਿਖਾਓ, ਕਿਉਂਕਿ ਜਿਹੜੇ ਭਰਾ ਦੇ ਕੋਲ ਆਪਣੇ ਅੱਜ ਕੋਈ ਲੋਕ ਫਰਾਈ ਦਾ ਕੰਮ ਕਰ ਰਹੇ ਉਹਨਾਂ ਕੋਲ ਤੇਲ ਨਹੀਂ ਵਧੀਆ ਹੁੰਦਾ ਭਾਜੀ।
ਹਾਂਜੀ ਹਾਂਜੀ।
ਪਹਿਲਾਂ ਤੇਲ ਦਿਖਾਓ ਮੈਨੂੰ ਤੁਸੀਂ।
ਦੇਖੋ ਭਾਜੀ, ਆਪਾਂ ਤੇਲ ਰੋਜ਼ ਦੀ ਰੋਜ਼ ਗਰਮੀਆਂ ਦੇ ਵਿੱਚ ਇੰਨਾ ਕੁ ਲੱਗਣਾ, 1 ਲੀਟਰ ਆਪਾਂ 1 ਲੀਟਰ ਰੋਜ਼ ਦੀ ਰੋਜ਼ ਪਾਉਣਾ।
ਅੱਛਾ ਅੱਛਾ,
ਹਾਂਜੀ ਹਾਂਜੀ।
ਇੱਕ ਸੈਕਿੰਡ, ਇਹਨੂੰ ਨਾ ਤੁਸੀਂ ਇਹਨੂੰ ਛੱਡ ਦਿਓ, ਇਹਨੂੰ ਇੱਥੇ ਲਾ ਲਓ।
ਆਪਾਂ ਸ਼ੁਰੂ ਤੋਂ ਹੀ ਭਾਜੀ ਸਰ੍ਹੋਂ ਦਾ ਤੇਲ ਵਰਤਿਆ।
ਓਕੇ
ਹਾਂਜੀ, ਕਿਉਂਕਿ ਸਰ੍ਹੋਂ ਦਾ ਤੇਲ ਕੰਪਨੀ ਕੋਈ ਵੀ ਹੋਵੇ, ਚਲੋ ਕਹਿੰਦੇ ਠੀਕ ਹੈ, ਸਰ੍ਹੋਂ ਦਾ ਤੇਲ ਸਰ੍ਹੋਂ ਦਾ ਹੀ ਹੈ।
ਓਕੇ।
ਹਾਂਜੀ, ਆਪਾਂ ਰੋਜ਼ ਦੀ ਰੋਜ਼ ਸਰ੍ਹੋਂ ਦਾ ਤੇਲ 1 ਲੀਟਰ ਲਿਆਈਦਾ, ਸ਼ਾਮ ਨੂੰ ਲੱਗ ਜਾਂਦਾ ਤੇ ਦੂਜੇ ਦਿਨ ਨਵਾਂ ਪਾ
ਭਾਜੀ ਆਈਟਮ ਕਿਹੜੀ ਕਿਹੜੀ ਹੁੰਦੀ ਹੈ ਮੈਨੂੰ ਥੋੜਾ ਦੱਸ ਦਿਓ।
ਆਈਟਮ ਭਾਜੀ ਆਪਣੇ ਕੋਲ ਭਾਜੀ ਇੱਕ ਤਾਂ ਆਪਣੇ ਇੱਥੋਂ ਸ਼ੁਰੂ ਹੋ ਜਾਂਦੇ ਆਪਾਂ।
ਅੱਛਾ,
steam ਚਿਕਨ ਆ ਜਾਂਦਾ ਜੀ।
ਹੂੰ,
steam ਚਿਕਨ ਦੇ ਵਿੱਚ ਆਪਣੇ ਕੋਲ ਕਬਾਬ ਆ ਜਾਂਦੇ ਜੀ।
ਓਏ ਹੋਏ ਹੋਏ, ਕਿਆ ਬਾਤ ਹੈ।
ਕਬਾਬ ਤੋਂ ਬਾਅਦ ਫਿਰ ਭਾਜੀ ਆਪਣੇ ਕੋਲ ਲੈਗ ਪੱਟ, steam ਲੈਗ ਪੱਟ ਜੀ।
ਅੱਛਾ, ਕਿਆ ਬਾਤ ਹੈ।
ਫਿਰ ਭਾਜੀ ਆਪਣੇ ਕੋਲ steam ਚੈਸਟ ਆ ਜਾਂਦੀ।
ਅੱਛਾ ਅੱਛਾ, ਇਹ steam ਚੈਸਟ ਹੈ ਜੀ।
ਆਹ
ਭਾਈ ਕੱਢ ਕੇ ਦਿਖਾਓ ਇਹ ਕਰੀਏ, ਸਵਾਦ ਪਤਾ ਫੇਰ ਲੱਗਦਾ ਭਾਜੀ, ਜਿਹਦੇ ਯਾਰ ਕੱਢ ਕੇ ਨਾ ਦਿਖਾਓ ਨਾ।
ਹਾਂਜੀ ਹਾਂਜੀ, ਦੇਖੋ ਸਰ।
ਓਏ ਹੋਏ ਹੋਏ ਹੋਏ। ਤੇ ਉੱਪਰ ਭਾਜੀ ਉਹ ਜਿਹੜਾ ਦੂਜੇ ਉਹ ਵੀ steam ਪੱਟ ਵੀ ਦਿਖਾਓ।
ਹਾਂ ਹਾਂਜੀ, ਉਹ ਵੀ ਦਿਖਾਉਂਦੇ ਜੀ, ਉਹ ਵੀ ਦਿਖਾਉਂਦੇ। ਦੇਖੋ ਭਾਜੀ
ਕੀ ਬਾਤ ਹੈ ਭਾਜੀ। ਆਹ ਆ ਗਿਆ ਜੀ steam ਪੱਟ ਤੇ ਆਹ ਆ ਗਿਆ steam ਚੈਸਟ।
ਚਟਨੀ, ਇਹ ਆਪਾਂ ਇਹਨਾਂ ਨੂੰ ਸਰਵ ਕਰਨਾ ਹੁੰਦਾ ਜੀ, ਘਰ ਦੀ ਬਣੀ ਹਰੀ ਚਟਨੀ।
ਅੱਛਾ, ਚਟਨੀ ਵੀ ਦਿਖਾ ਦਿਓ ਭਾਜੀ ਇੱਕ ਵਾਰੀ।
ਆਹੋ, ਘਰ ਦੀ ਚਟਨੀ ਜੀ,
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਕਿਆ ਬਾਤ ਹੈ,
ਹਰੀ ਚਟਨੀ ਘਰ ਦੀ ਪੁਦੀਨੇ ਦੀ, ਤੇ ਬਾਕੀ ਵਾਈਟ ਜੋ ਵੀ ਮਤਲਬ ਮੰਗਦੇ ਆ, ਮਿਓਨੀਜ਼ ਵਗੈਰਾ ਵੀ ਹੁੰਦੀ ਆ।
ਵਾਹ ਜੀ। ਅੱਛਾ ਅੱਛਾ, ਇੱਕ ਤੁਹਾਡੇ ਕੋਲ ਫਿਸ਼ ਵੀ ਹੁੰਦੀ ਆ, steam ਫਿਸ਼ ਹੁੰਦੀ ਹੈ ਇੱਕ।
ਹਾਂਜੀ ਹਾਂ ਹਾਂਜੀ, steam ਫਿਸ਼ ਮਿਲਦੀ ਨਹੀਂ ਹੈਗੀ ਭਾਜੀ ਇਸ ਟਾਈਮ ਨਾ, ਗਰਮੀ ਕਰਕੇ। ਮੈਂ ਹੁਣ ਥੋੜ੍ਹਾ ਕੋਸ਼ਿਸ਼ ਕੀਤੀ ਸੀ ਵੀ ਚੱਲ ਲਾ ਦਈਏ, ਕਸਟਮਰ ਦੀ ਡਿਮਾਂਡ ਆਉਣ ਲੱਗੀ, ਬਟ ਮੈਂ ਫੋਨ ਕੀਤਾ, ਉਹ ਕਹਿੰਦੇ ਭਾਜੀ ਹਜੇ ਪਿੰਡ ਗਏ ਹੋਏ ਆ ਅਸੀਂ ਆਪਣੇ ਜੋ ਵੀ ਆ ਮੱਛੀ ਵਾਲੇ।
ਅੱਛਾ ਅੱਛਾ ਅੱਛਾ, ਅਜੇ ਫਿਸ਼ ਮਿਲੇ ਨਹੀਂ, ਅਜੇ ਅਵੇਲੇਬਲ ਨਹੀਂ ਹੈਗੀ।
ਹਾਂ, ਕਹਿੰਦੇ 5-10 ਦਿਨ ਲੱਗਣਗੇ, ਫਿਰ ਆਵਾਂਗੇ, ਫਿਰ ਤੁਹਾਨੂੰ ਮੱਛੀ ਖਵਾਵਾਂਗੇ। ਮੈਂ ਕਿਹਾ ਠੀਕ ਹੈ, ਚਲੋ ਭਾਜੀ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ।
ਹਾਂਜੀ
ਚਲੋ ਭਾਜੀ ਇਹਨਾਂ ਨੂੰ ਹਜੇ ਵਿੱਚ ਰੱਖ ਦਿਓ, ਟੇਸਟ ਕਰ ਰਹੇ ਆਪਾਂ, ਬਾਅਦ ਚ ਖਾਂਦੇ ਆ। ਬਾਕੀ ਜਦ ਤੱਕ ਆਪਾਂ ਦੂਜਾ ਟੂਰ ਲੈ ਲਈਏ।
ਹਾਂਜੀ ਹਾਂ
ਇਹਦੇ ਬਾਈ ਇਹ ਜਿਹੜੇ ਹੈਗੇ ਆ, ਇੰਨੇ ਕੁ ਲੱਗਦੇ ਕਿ ਹੋਰ ਵੀ ਕਾਫੀ ਲੱਗ ਜਾਂਦਾ ਮਾਲ ਤੁਹਾਡਾ?
ਭਾਜੀ, ਗਰਮੀਆਂ ਦੇ ਵਿੱਚ ਇੰਨਾ ਕੁ ਲੱਗਦਾ, ਸਰਦੀਆਂ ਦੇ ਵਿੱਚ ਨਾਲ ਦੀ ਨਾਲ ਆਪਾਂ ਫਿਰ ਹੋਰ ਵੀ ਲਾਈ ਦੇ।
ਤਿੱਗਣਾ ਚੌਗਣਾ ਵੱਧ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ,
ਉਦੋਂ ਤੁਹਾਡੇ ਕੋਲ ਇੱਥੇ ਰਸ਼ ਹੀ ਇੰਨਾ ਪਿਆ ਹੁੰਦਾ ਵੀ ਕਹਿਣ ਦੀ ਗੱਲ ਹੀ ਨਹੀਂ।
ਬਿਲਕੁਲ ਬਿਲਕੁਲ। ਬਾਕੀ ਤੁਸੀਂ ਦੇਖਿਆ
ਤੇ ਰਜਤ ਭਾਜੀ ਹੁਣ ਇੱਧਰ ਦੇਖੋ, ਇੱਧਰ ਝਾਤੀਆਂ ਮਾਰ ਰਹੇ ਨੇ।
ਮੈਂ ਕਸਟਮਰ ਬਣ ਕੇ ਆਇਆ ਭਾਜੀ।
ਤੇ ਭਾਜੀ ਆ ਜਾਓ ਹੁਣ ਦੂਸਰੇ ਪਾਸੇ ਆ ਜਾਓ ਕਿ ਹੋਰ ਆਪਣੇ ਕੋਲ ਕੀ ਕੀ ਹੈਗਾ ਜੀ।
ਆਹ ਖਰੋੜਾ, ਖਰੋੜਾ ਦਿਖਾਈ।
ਕਿਆ ਬਾਤ।
ਦਿਖਾ ਦਿਓ,
ਰਜਤ ਭਾਜੀ, ਆ ਤੁਹਾਡੇ ਇੰਪੋਰਟੈਂਟ ਆ ਗਈ ਬੱਕਰੇ ਵਾਲਾ ਮੈਟਰ।
ਹਾਂਜੀ, ਹਾਂਜੀ, ਦੇਖੋ ਜੀ, ਆਹ ਖਰੋੜਾ ਜੀ।
ਰੱਖ ਪਲੇਟ 'ਚ ਰੱਖ
ਕਿਆ ਬਾਤ ਹੈ ਜੀ।
ਹਾਂ, ਬੱਕਰੇ ਦਾ ਖਰੋੜਾ ਜੀ ਸਪੈਸ਼ਲ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ,
ਤੇ ਘਿਓ ਜਿਹਾ ਪਾ ਦਿਓ।
ਇਹ ਹੈ ਜੀ ਖਰੋੜਾ ਜਿਹੜਾ ਹੱਡੀਆਂ ਦਾ, ਹੱਡੀ ਦੇ ਜੋੜ ਜਿਹੜੇ ਹੱਡੀਆਂ ਮਜ਼ਬੂਤ ਕਰ ਦਿੰਦਾ।
ਹਾਂ ਹਾਂ ਹਾਂ, ਸਾਡੀ ਵਾਸਤੇ ਵਧੀਆ
ਤੇ
ਮਜ਼ਬੂਤ ਕਰ।
ਚੱਲ
ਇਧਰ ਆ ਤੁਹਾਨੂੰ ਦਿਖਾ ਦਈਏ ਆ ਗ੍ਰੇਵੀ ਬਾਈ, ਇਹ ਕੱਚੀ ਘੁਮਾਓ ਇੱਕ ਵਾਰੀ ਮਾੜਾ ਜਿਹਾ।
ਇੱਕ ਮਿੰਟ, ਆਹ ਲਓ ਜੀ,
ਓਏ ਹੋਏ ਹੋਏ ਹੋਏ, ਖੁਸ਼ਬੂ ਬਾਈ ਕਮਾਲ ਦੀ।
ਆਹ ਲਓ, ਆਹ ਲਓ।
ਵਾਹ ਜੀ ਵਾਹ।
ਚੈਸਟ,
ਅੱਛਾ, ਵਾਹ ਜੀ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਸਹੀ ਗੱਲ ਆ।
ਇਹ ਤੁਹਾਨੂੰ ਖਰੋੜਾ ਦਿਖਾਇਆ।
ਹਾਂਜੀ, ਹੁਣ ਹੋਰ ਆ ਜਾਓ ਜੀ ਬਾਈ, ਇੱਧਰ ਆ ਜਾਓ।
ਆ ਗਏ ਭਾਜੀ, ਇੱਕ ਮਿੰਟ, ਆਹ ਚੈਸਟ ਸਰਵ ਹੋ ਰਹੀ ਆ, ਆਪਾਂ ਇਹ ਵੀ ਦਿਖਾ ਦਈਏ।
ਅੱਛਾ ਇੱਕ ਮਿੰਟ ਭਾਜੀ, ਇੱਕ ਮਿੰਟ ਆ ਗਿਆ ਹੁਣ ਇੱਧਰ। ਹੁਣ ਬਾਈ ਹੁਣ ਇਹ ਇੱਧਰ ਚੈਸਟ ਲਾ ਰਹੇ ਨੇ।
ਥੋੜੀ ਜਿਹੀ ਆਪਾਂ ਪਾਈ ਦੀ ਆ ਮਿਓਨੀਜ਼ ਭਾਜੀ,
ਅੱਛਾ,
ਤੇ ਕੈਚ ਦਾ ਚਾਟ ਮਸਾਲਾ।
ਖੁਸ਼ਬੂ ਤੇ ਭਾਜੀ, ਖੁਸ਼ਬੂ ਤੇ steam ਚਿਕਨ ਦੀ ਵੀ ਜ਼ਬਰਦਸਤ ਕਮਾਲ ਦੀ ਹੀ ਆ ਰਹੀ ਹੈ।
ਜ਼ਬਰਦਸਤ ਭਾਜੀ, ਫਲੇਵਰ ਕਮਾਲ ਦਾ ਬਾਈ ਇਹਨਾਂ ਦਾ।
ਲਓ
ਮੈਂ ਉੱਧਰ ਖੜਾ ਸੀ, ਮੈਨੂੰ ਉੱਥੇ ਵੀ ਵਧੀਆ, ਜਦੋਂ ਇਹਨਾਂ ਨੇ ਉੱਧਰੋਂ ਆਪਣਾ ਇਹਨੂੰ ਓਪਨ ਕੀਤਾ, ਕੀ ਕਵਾਂਗੇ ਭਾਜੀ ਇਹਨੂੰ?
ਲਓ ਸਟੀਮਰ।
ਸਟੀਮਰ,
ਹਾਂਜੀ
ਦਸਤਰਖਾਨ ਕਹਿ ਲਓ।
ਦਸਤਰਖਾਨ ਕਹਿ ਲਓ, ਤੇ ਮੈਨੂੰ ਉੱਧਰ ਦੂਰ ਖੜੇ ਨੂੰ ਵੀ ਇੰਨੀ ਜ਼ਬਰਦਸਤ ਖੁਸ਼ਬੂ ਆਈ, ਜਿਹੜਾ ਤੁਸੀਂ ਮੈਨੂੰ ਦੇਖਿਆ ਇਹਦੇ ਵਿੱਚੋਂ ਇੱਧਰ ਆਂਦੇ ਆਂਦੇ ਹੌਲੀ ਹੌਲੀ ਮੈਂ ਖਿੱਚਿਆ ਚਲਿਆ ਆ ਰਿਹਾ ਸੀ ਇੱਧਰ।
ਵੀ ਤੁਸੀਂ ਸੋਚਿਆ ਹੋਣਾ ਵੀ ਚੱਲ ਸ਼ੂਟ ਕਰਦੇ ਕਰਦੇ ਪਹਿਲਾਂ ਮੈਂ ਖਾ ਲਵਾਂ, ਬਾਅਦ ਵਿੱਚ ਬਾਕੀ ਗੱਲ ਫੇਰ ਕਰਦੇ ਆ, ਹਨਾ?
ਮਨ ਤਾਂ ਇਦਾਂ ਹੀ ਕੀਤਾ ਸੀ।
ਕਿਆ ਬਾਤ ਹੈ। ਤੇ ਉਧਰ ਬਾਈ ਹੁਣ ਆਪਾਂ ਪਹਿਲਾਂ ਕੁੱਕਰ ਵਾਲਾ ਦਿਖਾ ਲਈਏ, ਕੁੱਕਰ ਵਾਲਾ ਸਮਾਨ ਵੀ ਹੋਰ ਬਹੁਤ ਇਹਨਾਂ ਕੋਲ ਹੈਗਾ ਬਾਈ।
ਹਾਂਜੀ ਹਾਂਜੀ, ਕੁੱਕਰ ਵਾਲਾ ਆਪਣਾ ਮੇਨ ਤਾਂ ਕੁੱਕਰ ਵਾਲਾ ਹੀ ਆ।
ਅੱਛਾ ਆਓ ਇੱਧਰ, ਫਿਰ ਕੀ ਹੈਗਾ ਕੁੱਕਰ ਦੇ ਵਿੱਚ?
ਇੱਕ ਬੱਚੇ ਖਰੋੜਿਆ ਸੂਪ ਦਿਖਾਓ।
ਵਾਈਟ ਸੂਪ ਹੁੰਦਾ ਜੀ।
White soup, white soup.
ਅੱਛਾ, ਇਹ ਵਾਈਟ ਸੂਪ ਹੁੰਦਾ ਆ।
ਹਾਂਜੀ, ਵਾਈਟ ਸੂਪ ਆਹ ਖਰੋੜੇ ਦਾ ਵਾਈਟ ਸੂਪ।
ਕਿਆ ਬਾਤ ਹੈ ਭਾਜੀ।
ਹਾਂਜੀ ਹਾਂਜੀ, ਵਾਈਟ ਸੂਪ ਆ ਜੀ।
ਓਏ ਇੰਨਾ ਕੁ ਤਾਂ ਚੱਲਦਾ
ਓਕੇ।
ਇਹ ਭਾਜੀ ਕਿਸ ਤਰ੍ਹਾਂ ਮਤਲਬ ਵਾਈਟ, ਮੈਂ ਪਹਿਲਾਂ ਕਦੀ ਕਿਤੇ ਸੁਣਿਆ ਨਹੀਂ, ਵਾਈਟ ਸੂਪ ਡਿਫਰੈਂਟ ਕਿੱਦਾਂ ਮਤਲਬ ਹੈਗਾ?
ਜੋੜਾਂ ਵਾਸਤੇ ਅਲੱਗ ਬਣਾਈ ਦੀ ਹੈ ਇੱਕ ਅਲੱਗ। ਇਹਦਾ ਬਹੁਤ ਵਧੀਆ ਜੀ, ਜੋੜਾਂ ਵਾਸਤੇ ਬਹੁਤ ਵਧੀਆ, ਹੱਡੀਆਂ ਵਾਸਤੇ, ਕਮਜ਼ੋਰੀ ਹੋਵੇ, ਸਾਰੇ ਵਾਸਤੇ ਵਧੀਆ ਹੈ।
ਹੂੰ ਹੂੰ
ਅੱਛਾ, ਉਹ ਬਾਈ ਹੁਣ ਇਹ ਪੁੱਛਦੇ ਆ ਵੀ ਲੋਕ ਹੋਰ ਵੀ ਵਾਈਟ ਸੂਪ ਬਣਾਉਂਦੇ ਨੇ, ਤੁਹਾਡਾ ਡਿਫਰੈਂਟ ਕਿਵੇਂ ਆ?
ਹਾਂਜੀ,
ਭਾਈ ਉਧਰਲੇ ਪਾਸੇ ਆਓ ਤੁਸੀਂ, ਨਾਲ ਆਓ, ਤੁਸੀਂ ਵਿੱਚ ਨਹੀਂ ਆ ਰਹੇ। ਸਾਨੂੰ ਥੋੜਾ ਜਿਹਾ ਨਾਲੇ ਇਹਦੀ ਖਾਸੀਅਤ ਦੱਸ ਦਿਓ ਭਾਜੀ।
ਆਪਣਾ ਭਾਜੀ। ਇਦਾਂ ਜੀ ਲੋਕ ਜਿਹੜੇ ਬਣਾਉਂਦੇ ਆ ਜੀ, ਆਪਾਂ ਹੁਣ ਨਾਮ ਨਹੀਂ ਲੈਂਦੇ, ਬਹੁਤ ਨੇ, ਤੇ ਉਹ ਗਾੜਾ ਕਰਨ ਦੇ ਵਾਸਤੇ ਇੱਕ ਤਾਂ ਗਾੜਾ ਕਰਕੇ ਦਿਖਾ ਦਿੰਦੇ ਆ ਵੀ ਬਹੁਤ ਵਧੀਆ ਜੀ, ਤੇ ਆਪਣੀ ਖਾਸੀਅਤ ਇਹ ਵੀ ਆਪਾਂ ਪਤਲਾ ਹੁੰਦਾ ਜੀ ਤੇ ਪਿਓਰ ਹੁੰਦਾ,
ਹੂੰ ਹੂੰ ਅੱਛਾ,
ਇਹ ਕੋਈ ਮਿਲਾਵਟ ਨਹੀਂ,
ਤੇ ਲੋਕੀ ਮਿਲਾਵਟ ਕਰ ਦਿੰਦੇ ਆ ਕੁਛ ਨਾ ਕੁਛ ਲੋਕੀ ਜਿਹੜੇ।
ਬਸ ਇਹ ਹੈ ਜਦ ਕਿਤੇ ਨਹੀਂ।
ਆਪਾਂ ਸ਼ੁਰੂ ਤੋਂ ਹੀ ਪਤਲਾ ਸੂਪ ਰੱਖਿਆ ਤੇ ਸਾਨੂੰ ਕਸਟਮਰ ਆਪ ਆ ਕੇ ਕਹਿੰਦੇ ਆ ਜੀ ਬਹੁਤ ਵਧੀਆ, ਸਾਨੂੰ ਫਰਕ ਪਿਆ।
ਹੂੰ ਕਿਆ ਬਾਤ ਹੈ,
ਹਾਂਜੀ, ਤੇ ਇਦਾਂ ਨਹੀਂ, ਆਪਾਂ ਸ਼ੁਰੂ ਤੋਂ ਕੁਆਲਿਟੀ ਵਧੀਆ ਰੱਖੀ ਹੈ ਤੇ ਵਧੀਆ ਹੀ ਦੇਣੀ ਆ ਅੱਗੇ।
ਵਾਹ ਜੀ ਵਾਹ। ਭਾਈ ਰੇਟ ਦੱਸ ਦਿਓ ਨਾਲ, ਵਾਈਟ ਸੂਪ ਦਾ ਰੇਟ ਕੀ ਹੈਗਾ ਆ?
ਇਹ ਰੇਟ ਹੈ 50 ਰੁਪਏ।
ਇਹ ਸਿਰਫ 50 ਰੁਪਏ ਗਲਾਸ ਆ ਜੀ, 50 ਰੁਪਏ।
ਸਿਰਫ?
ਬਈ ਕਿੰਨੀ ਦੇਰ ਹੋ ਗਈ ਤੁਹਾਨੂੰ ਸਟਾਰਟ ਕੀਤੇ?
ਸਾਨੂੰ ਸਟਾਰਟ ਹੋ ਗਏ 1999 ਦੇ ਕੀਤਾ ਹੋਇਆ ਜੀ ਸਾਡੇ ਦਾਦਾ ਜੀ ਨੇ।
ਅੱਛਾ, ਤੁਹਾਡੇ ਦਾਦਾ ਜੀ ਨੇ ਸਟਾਰਟ ਕੀਤਾ,
ਹਾਂਜੀ, ਤੇ ਉਸ ਤੋਂ ਬਾਅਦ ਫਿਰ ਫਾਦਰ ਸਾਹਿਬ ਲੱਗੇ ਹੋਏ ਨਾਲ, ਫਿਰ ਆਪਾਂ ਵੀ ਲੱਗੇ।
ਹੁਣ ਬੇਟੇ ਬੇਟੇ ਆ ਕੇ ਹਾਂਜੀ ਨਾਲ।
ਥਰਡ ਜਨਰੇਸ਼ਨ।
ਹਾਂਜੀ, ਥਰਡ ਜਨਰੇਸ਼ਨ ਹੋ ਗਈ।
ਇਹ ਥਰਡ ਜਨਰੇਸ਼ਨ ਹੈ ਜੀ।
ਹਾਂਜੀ ਹਾਂਜੀ,
ਇਹ ਦੋਨੇ ਪੇ ਪੁੱਤਾਂ ਦੀ ਜੋੜੀ ਨੇ ਕਮਾਲ ਕੀਤੀ ਪਈ।
ਸਾਨੂੰ ਤਾਂ ਭਾਜੀ ਇੱਥੇ ਆ ਕੇ ਕਹਿ ਜਾਂਦੇ ਨੇ, ਕਹਿੰਦੇ ਭਾਈ ਭਾਈ ਹੋ,
ਹਾਂਜੀ ਹਾਂਜੀ
ਹਾਂ, ਇਹ
ਹਾਂਜੀ
ਪਿਓ ਪੁੱਤ ਕਹਿੰਦੇ ਲੱਗਦੇ ਨਹੀਂ।
ਤਾਂ ਤੁਸੀਂ ਦੱਸਿਆ ਸਾਨੂੰ ਵੀ ਪੇ
ਹਾਂਜੀ
ਨਹੀਂ ਲੱਗਦੇ ਇਦਾਂ ਹੀ ਪਏ ਸੀਗੇ ਤੁਹਾਡੇ ਵੱਡੇ
ਪੁੱਤੋ।
ਹਾਂਜੀ ਹਾਂਜੀ
ਭਾਜੀ।
ਹਾਂਜੀ ਹਾਂਜੀ, ਤੇ ਬਸ ਫਿਰ ਹਾਸਾ ਖੇਡਾ ਹੋ ਜਾਂਦਾ ਜੀ, ਕੋਈ ਨਹੀਂ, ਹੋਰ ਭਾਈ ਭਾਈ ਬਸ ਰਿਸ਼ਤਾ ਬਣਿਆ ਚਾਹੀਦਾ
ਹਾਂਜੀ ਹਾਂਜੀ ਹਾਂਜੀ
ਕਿਆ ਬਾਤ, ਕਿਆ
ਕਾਇਮ।
ਹਾਂਜੀ ਹਾਂਜੀ।
ਬਾਤ ਹੈ।
ਹਾਂਜੀ
ਆਹ ਲੈਗ ਹੈ ਜੀ, ਲੈਗ।
ਅੱਛਾ ਜੀ, ਇਹ ਆ ਗਿਆ ਲੈਗ ਤਰੀ ਵਾਲੀ।
ਹਾਂਜੀ, ਤਰੀ ਵਾਲੇ ਲੈਗ ਜੀ ਹੈ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ, ਇਹ ਵੀ 50 ਰੁਪਏ ਦਾ ਜੀ।
ਅੱਛਾ, 50 ਰੁਪਏ ਦਾ ਪੀਸ ਦਿੰਦੇ ਹੋ।
ਹਾਂਜੀ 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 ਹਾਂਜੀ, 50 ਰੁਪਏ।
ਹਾਂਜੀ, 50 ਰੁਪਏ ਪੀਸ,
ਕਿਆ ਬਾਤ ਹੈ, ਕਿਆ ਬਾਤ।
ਹਾਂਜੀ ਹਾਂਜੀ ਹਾਂਜੀ। ਤੇ ਨਾਲ ਦਾ ਗ੍ਰੇਵੀ ਆਹ ਪੋਟ ਕਲੇਜੀ ਜੀ।
ਨਾਲ ਗ੍ਰੇਵੀ ਪਾ ਕੇ
ਅੱਛਾ, ਇਹ ਪੋਰਟ ਪਲੇਟ ਕਲੇਜੀ ਆ ਗਈ।
ਪੋਟ ਕਲੇਜੀ ਦੀ।
ਓਏ ਹੋਏ ਹੋਏ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ, ਪੋਟ ਕਲੇਜੀ ਹੈ।
ਕੜਛੀ ਘੁਮਾਓ ਬੜੀ ਇੱਕ ਵਾਰੀ ਫਿਰ।
ਤੇ ਨਾਲ ਫਿਰ ਕੀ ਸਰਵ ਕਰਦੇ ਆ, ਜਿੱਦਾਂ ਤਰੀ ਦੇ ਨਾਲ ਕੀ ਖਾ, ਤੰਦੂਰੀ ਰੋਟੀ ਵਗੈਰਾ ਜਾਂ
ਨਹੀਂ ਨਹੀਂ, ਰੋਟੀ ਵਾਲਾ ਕੰਮ ਹਜੇ ਨਹੀਂ ਕੀਤਾ ਜੀ, ਹਜੇ ਤਾਂ ਸਿਰਫ ਚਿਕਨ ਵਗੈਰਾ ਜਾਂ ਸੂਪ
ਤੇ ਫਿਰ ਬਾਈ
ਹਲੋ।
ਇਦਾਂ ਹੀ ਆ
ਫਿਰ ਗ੍ਰੇਵੀ ਦੇ ਨਾਲ ਕੀ ਕਿਵੇਂ?
ਭਾਜੀ। ਗ੍ਰੇਵੀ ਦੇ ਨਾਲ ਜਿਹਨੂੰ ਨਾ ਕਈ ਬੰਦੇ ਕਹਿੰਦੇ ਆ ਸਾਨੂੰ ਰੋਟੀ ਦੇ ਦਿਓ, ਫਿਰ ਉਹਨਾਂ ਨੂੰ ਦੱਸ ਦਈਦਾ ਨਾਲ ਢਾਬਾ, ਉੱਥੋਂ ਰੋਟੀ ਲਿਆ ਕੇ ਸਪੈਸ਼ਲ ਇੱਥੇ ਬਹਿ ਕੇ ਖਾ ਕੇ ਜਾਂਦੇ ਆ ਬੰਦੇ।
ਹਾਂ, ਰੋਟੀ ਲੈ ਲਓ ਨਾ, ਪੈਕਿੰਗ ਕਰਾ ਕੇ ਲੈ ਜਾਂਦੇ ਹਾਂਜੀ।
ਫਿਰ ਅੱਗੇ ਬਾਰੇ ਸੋਚਿਆ ਵੀ ਦੇਖਦੇ ਆ ਤੰਦੂਰ ਭਾਜੀ ਲਾਵਾਂਗੇ ਰੋਟੀਆਂ
ਹਾਂ, ਅੱਗੇ ਵਾਸਤੇ
ਨਹੀਂ ਤਾਂ ਜ਼ਿਆਦਾ ਪੈਕਿੰਗ ਵਾਲੇ ਹੋਣੇ ਤਰੀ ਵਾਲੇ?
ਵਾ।
ਪੈਕਿੰਗ ਵਾਲੀ ਜਾਂਦੇ ਪੈਕਿੰਗ।
ਪੈਕਿੰਗ ਵਾਲੇ ਹਾਂਜੀ ਬਹੁਤ ਨੇ, ਪੈਕਿੰਗ ਜ਼ਿਆਦਾ ਹੋ ਜਾਂਦੀ।
ਕਿਆ ਬਾਤ। ਤੇ ਰਜਤ ਭਾਜੀ, ਪਹਿਲਾਂ ਫਿਰ ਕੀ ਟਰਾਈ ਕਰਨਾ?
ਹਾਂਜੀ, ਦੇਖੋ, ਸ਼ੁਰੂਆਤ steam ਚਿਕਨ ਤੋਂ ਕੀਤੀ ਸੀ, ਪਰ steam ਚਿਕਨ ਮੈਨੂੰ ਲੱਗ ਰਿਹਾ ਟੌਪ ਆਫ ਦੀ, ਮਤਲਬ ਇਹਨਾਂ ਦੀ ਜਿਹੜੀ ਕਹਿੰਦੇ ਨਾ ਇੱਕਦਮ ਟੌਪ ਤੇ ਆਈਟਮ ਹੈ, ਉਹ ਲਾਸਟ 'ਚ ਖਾਵਾਂਗੇ ਫਿਰ।
ਲੈਗ, ਚੈਸਟ, end of top ਜਿਹੜੀ। ਓਕੇ, ਪਹਿਲਾਂ ਸਟਾਰਟਿੰਗ ਫਿਰ
ਸਟਾਰਟਿੰਗ ਫਿਰ ਕਰਦੇ ਹਾਂ, ਜਦੋਂ ਇਧਰੋਂ ਹੀ ਸਟਾਰਟ ਕਰ ਲੈਂਦੇ ਆ।
ਸੂਪ ਤੋਂ।
ਇਧਰੋਂ ਸਟਾਰਟ ਕਰੀਏ ਨਾ,
ਰੇਟਿੰਗ ਹੋ ਗਈ ਹੈ ਲੈਗ ਪੀਸ ਦੀ।
ਲਓ ਜੀ, ਲਓ ਜੀ, ਆ ਜਾਓ ਜੀ। ਔਰ ਇੱਥੋਂ ਲਾਇਕ ਲੁਕੀ ਖਾ ਕੇ ਵਧੀਆ।
ਆ ਜਾਓ ਭਾਜੀ, ਕਰੋ ਟਰਾਈ।
ਥੋੜਾ ਘੱਟ ਰੱਖਿਓ ਭਾਜੀ, ਬੜਾ ਨਹੀਂ ਨਾ ਆਪਾਂ ਪਾਉਣਾ।
ਪਤਾ ਕਰ ਲਾ।
ਹਾਂਜੀ, ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਲਓ ਜੀ, ਫਾਈਨਲੀ ਸਾਡੇ ਕੋਲ ਪਹਿਲੀ ਪਲੇਟ ਸਾਡੇ ਕੋਲ ਆ ਚੁੱਕੀ ਆ ਤੇ ਇਹਦੇ ਵਿੱਚ ਸਾਡੇ ਕੋਲ ਆ ਗਿਆ ਜੀ ਲੈਗ ਤਰੀ ਵਾਲਾ। ਆ ਚੈੱਕ ਕਰੋ ਜੀ, ਕੀ ਬਾਤ ਹੈ। ਤੇ ਇਹਦੇ ਵਿੱਚ ਖੁਸ਼ਬੂ ਇੰਨੀ ਸੋਹਣੀ ਆ ਰਹੀ ਨਾ, ਮੈਨੂੰ ਮੂੰਹ ਚੋਂ ਸਮੈਲ ਨਿਕਲਣ ਲੱਗਾ ਜੀ, ਮਤਲਬ ਖੁਸ਼ਬੂ ਇੰਨੀ ਪਿਆਰੀ ਆ ਰਹੀ ਹੈ ਨਾ ਬਈ, ਛੱਡ ਗੱਲਾਂ ਨਹੀਂ।
ਬਿਲਕੁਲ ਇਦਾਂ ਜਿੱਦਾਂ ਘਰ ਦਾ ਬਣਿਆ ਚਿਕਨ ਹੁੰਦਾ, ਇੱਕਦਮ ਘਰ ਵਰਗੀ।
ਆਬਵੀਅਸਲੀ ਭਾਜੀ, ਆਬਵੀਅਸਲੀ ਬਾਈ ਇਹਨਾਂ ਕੋਲ, ਬਾਈ ਹੁਣਾਂ ਕੋਲ ਮੈਂ ਇੱਕ ਵਾਰੀ ਪਹਿਲਾਂ ਵੀ ਖਾ ਕੇ ਗਿਆ ਆ, ਉਦੋਂ ਮੇਰੀ ਬਾਂਹ ਟੁੱਟੀ ਹੋਈ ਸੀ, ਪਰ ਇਹਨਾਂ ਕੋਲੋਂ ਸੂਪ ਇੰਨਾ ਜ਼ਬਰਦਸਤ ਆ, ਲੋਕੀ ਮੈਨੂੰ ਕਹਿੰਦੇ ਤੇਰੀਆਂ ਬਾਹਾਂ ਨਾ ਸਿਆਲਾਂ ਬਾਅਦ ਦੁਖਣੀਆਂ ਨੇ। ਇੱਕ ਵਾਰੀ ਬਾਈ ਹੁਣਾਂ ਕੋਲ ਮੈਂ ਦੋ ਵਾਰੀ ਸੂਪ ਪੀਤਾ ਇਹਨਾਂ ਕੋਲ, ਵਾਈਟ ਸੂਪ ਵਾਲਾ, ਤੇ ਅੱਜ ਤੱਕ ਮੇਰੀ ਬਾਂਹ ਨਹੀਂ ਪਈ ਦੁਖੀ। ਇਸ ਕਰਕੇ ਮੈਨੂੰ ਇੰਨਾ ਪਤਾ ਸੀ ਵਾਕਈ ਬਾਈ ਹੁਣਾਂ ਦਾ ਕੰਮ ਇੱਕ ਨੰਬਰ ਦਾ ਆ। ਤੇ ਹੁਣ ਵਾਰੀ ਆ ਗਈ ਆਪਾਂ ਨੂੰ ਲੈਗ ਚੈੱਕ ਕਰਨ ਦੀ। ਅੱਜ ਰਜਤ ਭਾਜੀ, ਅੱਜ ਤੁਸੀਂ ਮੇਰੇ ਨਾਲ ਧੋਖਾ ਕਰਕੇ ਪਹਿਲਾਂ ਤੁਹਾਨੂੰ ਚੈੱਕ ਕਰਨਾ ਚਾਹੀਦਾ ਸੀਗਾ, ਬਟ ਉਹ ਕਿਆ ਬਾਤ ਹੈ ਬਈ, ਕਮਾਲ ਦਾ ਫਲੇਵਰ ਆ, ਜ਼ਬਰਦਸਤ, ਉਂਗਲਾਂ ਚਾਟਣ ਵਾਲਾ ਕੰਮ ਹੈ ਬਈ। ਉਹ ਤੇ ਨਾਲ ਤੋਂ ਤਰੀ, ਉਹ ਅਲੱਗ ਹੀ ਸਵਾਦ ਆ ਜੀ। ਓਏ ਹੋਏ, ਮੰਨ ਲਓ ਕਹਿ ਲਈਏ ਵੀ ਜੇ ਚਿਕਨ ਖਾਣ ਵਾਲਿਆਂ ਵਾਸਤੇ ਨਾ ਇਹ ਸਵਰਗ ਆ, ਇਸ ਤੋਂ ਉੱਪਰ ਤੁਹਾਨੂੰ ਕੋਈ ਜਗ੍ਹਾ ਪਲੇਸ ਨਹੀਂ ਮਿਲਣੀ, ਇੰਨੀ ਕੁ ਵਧੀਆ ਆ ਬਾਈ। ਹੁਣ ਆਪਾਂ ਬਾਕੀ ਆਰਡਰ ਵੀ ਨਾਲ ਨਾਲ ਲਵਾਉਂਦੇ ਆ, ਜਦ ਤੱਕ ਇਹਨੂੰ ਫਿਨਿਸ਼ ਕਰਕੇ ਸਾਈਡ ਤੇ ਕਰੀਏ ਤੇ ਬਾਕੀ ਹੁਣ ਚੱਲਦੇ ਆ ਦੂਜੇ ਪਾਸੇ। ਫਾਈਨਲੀ ਸਾਡਾ ਇੱਕ ਅਸੀਂ ਲੈਗ ਪੀਸ ਤਾਂ ਖਾ ਕੇ ਦੇਖ ਲਿਆ, ਬਹੁਤ ਵਧੀਆ ਸੀ। ਤੇ ਹੁਣ ਵਾਰੀ ਆ ਗਈ ਆਪਣੀ steam ਚਿਕਨ ਦੀ। steam ਚਿਕਨ ਦੇ ਵਿੱਚ ਅਸੀਂ ਕਰਾ ਰਹੇ ਹਾਂ ਜੀ ਪੱਟ, ਜਿਹਨੂੰ ਲੈਗ ਪੱਟ ਕਹਿੰਦੇ ਆ, ਠੀਕ ਹੈ ਪੰਜਾਬੀ ਦੇ ਵਿੱਚ, ਜਿਹਦੀ ਦੁਨੀਆ ਪੱਟੀ ਪਈ ਆ ਜਿਹਨਾਂ ਦੀ। ਆਹ ਦੇਖ ਲਓ, ਰੇਟ 100 ਰੁਪਈਆ ਨਾਲ ਹੀ ਲਿਖਿਆ ਹੋਇਆ ਇੱਥੇ। ਸਭ ਤੋਂ ਵੱਡੀ ਗੱਲ ਆਹ ਚੈੱਕ ਕਰੋ ਜੀ, ਜੋੜਾਂ ਦੇ ਦਰਦ ਲਈ ਅਸੀਂ ਸਪੈਸ਼ਲ ਖਰੋੜਿਆਂ ਦਾ ਵਾਈਟ ਸੂਪ ਮਿਲਦਾ ਹੈ। ਤਾਂ ਭਾਈ ਅੱਜ ਤੱਕ ਕਿਸੇ ਦੁਕਾਨਦਾਰ ਨੇ ਲਿਖਿਆ? ਦੱਸੋ ਭਾਜੀ।
ਆਹ ਦੇਖੋ, ਨੋਟ ਕਰੋ ਫਿਰ।
ਸਾਡੀ ਕਿਸੇ ਵੀ ਸਮਾਨ ਵਿੱਚ ਅਰਾਰੋਟ ਦੀ ਵਰਤੋਂ ਨਹੀਂ ਹੁੰਦੀ, ਮਤਲਬ ਇਹ ਬਾਈ ਦੇ ਸਮਾਨ ਦੇ ਵਿੱਚ ਕਿਸੇ 'ਚ ਵੀ ਅਰਾਰੋਟ ਨਹੀਂ ਹੁੰਦਾ। ਤੇ ਹੁਣ ਬਾਈ ਜੀ, ਭਾਈ ਸਾਡਾ ਆਰਡਰ ਲਾ ਦਿਓ ਪਹਿਲਾਂ
ਹਾਂਜੀ ਹਾਂਜੀ ਸਰ, ਹਾਂਜੀ ਲੈਗ ਪਟ।
ਲੈਗ ਪੱਟ ਭਾਜੀ। ਅਸੀਂ ਚਾਹੁੰਦੇ ਹਾਂ ਵੀ ਇੱਥੇ ਰਸ਼ ਰਸ਼ ਤੋਂ ਪਹਿਲਾਂ ਪਹਿਲਾਂ ਅਸੀਂ ਇੱਥੇ ਬਾਈ ਹੁਣਾਂ ਦਾ ਕੋਲ ਆਰਡਰ ਕਰ ਲਈਏ।
ਕਿਉਂਕਿ ਉਸ ਤੋਂ ਬਾਅਦ ਇੱਥੇ ਰਸ਼ ਇੰਨਾ ਹੋ ਜਾਣਾ ਵੀ ਸਾਡੇ ਕੋਲੋਂ ਖੜਨ ਦਾ ਵੀ ਟਾਈਮ ਨਹੀਂ ਮਿਲਣਾ। ਪੱਕੀ ਗੱਲ ਆ। ਕਿਆ ਬਾਤ ਹੈ। ਆ ਚੈੱਕ ਕਰੋ ਜਰਾ ਭਾਈ। ਭਾਈ ਇਹਨੂੰ ਬਾਅਦ 'ਚ ਕੱਟਿਓ, ਪਹਿਲਾਂ ਮੈਨੂੰ ਇੱਕ ਵਾਰੀ ਦਿਖਾ ਲੈਣ ਦਿਓ ਇਹਨੂੰ। ਓਏ ਹੋਏ ਹੋਏ ਹੋਏ, ਵਾਹ ਜੀ ਵਾਹ। ਆਹ ਜਿਹੜਾ ਪੀਸ ਹੈ ਨਾ, ਕਿਆ ਬਾਤ ਹੈ ਯਾਰ। ਚੈੱਕ ਕਰੋ ਸਾਈਜ਼ ਭਾਜੀ। ਓਏ ਹੋਏ ਹੋਏ ਹੋਏ, ਖੁਸ਼ਬੂ ਇੰਨੀ ਜ਼ਬਰਦਸਤ ਆ ਰਹੀ ਹੈ ਭਾਜੀ, ਵੱਖਰਾ ਸਵਾਦ ਆ।
ਬਾਕੀ ਬਾਕੀ
ਅੱਛਾ, ਇਹ ਪੂਰਾ ਦਾ ਪੂਰਾ ਪੀਸ ਆ 100 ਰੁਪਏ ਦਾ। ਤੇ ਇਹਨੂੰ ਹੁਣ ਬਾਈ ਹੁਣੀ ਇਹਨੂੰ ਕੱਟ ਕੇ ਤਸੱਲੀ ਦਾ ਇਹ 'ਚ ਨਿੰਬੂ ਨਿੰਬੂ ਪਾ ਕੇ, ਕਿਉਂ ਭਾਜੀ, ਨਮਕ ਨਮਕ ਮਸਾਲਾ ਮਸੂਲਾ ਪਾ ਕੇ ਦੇਵੋਗੇ?
ਹਾਂਜੀ ਹਾਂਜੀ, ਬਹੁਤ ਵਧੀਆ।
ਆ ਲੈ, ਆ ਜਾਓ ਫਿਰ ਭਾਜੀ। ਤੇ ਭਾਈ ਨੂੰ ਕਹੂੰਗਾ ਰਜਤ ਭਾਈ ਮਾੜਾ ਲੈ ਕੇ ਲਿਆਓ, ਦੇਖੋ ਕਟਿੰਗ ਕਿੱਦਾਂ ਹੁੰਦੀ ਇਹਦੀ।
ਲਓ ਭਾਜੀ, ਲਓ ਭਾਜੀ, ਹੈਗੇ ਜੀ, ਆਪਾਂ ਨਿੰਬੂ ਪਾ ਦੇਣਾ।
ਕਿਆ ਬਾਤ। ਉਹ ਚੱਕੋ, ਆ ਗਿਆ ਚਾਟ ਮਸਾਲਾ।
ਲਓ ਸਰ, ਕਰੋ ਟੇਸਟ ਤੇ ਦੱਸੋ ਫਿਰ।
Thank you so much ਭਾਜੀ। ਤੇ ਰਜਤ ਭਾਜੀ ਹੁਣੇ ਅੱਜ ਪਤਾ ਨਹੀਂ ਵੀ ਕੈਮਰੇ ਤੋਂ ਡਰਦੇ ਕਿਉਂ, ਭਾਈ ਚੱਲਣਾ ਵੀ ਕਿਉਂ ਬਾਈ ਹੁਣਾਂ ਨੇ ਅੱਜ ਟੇਸਟ ਕੈਮਰਾ ਆਫ ਹੋ ਕੇ ਕੀਤਾ ਆ, ਪਰ ਰਿਵਿਊ ਬਾਈ ਹੁਣੀ ਕਹਿੰਦੇ ਜ਼ਰੂਰ ਦਰਸ਼ਕਾਂ ਨੂੰ ਦੇਣਾ ਆਪਾਂ, ਕਿਉਂਕਿ ਕੋਈ ਘਰ ਦੀ ਮਜਬੂਰੀ ਹੋ ਸਕਦੀ ਆ ਵੀ ਜਿਹੜਾ ਕੈਮਰੇ ਮੂਹਰੇ ਚਿਕਨ ਨਹੀਂ ਖਾ ਰਿਹਾ।
ਚੱਲਦਾ ਭਾਜੀ, ਇਦਾਂ ਦੀ ਕੋਈ ਮਜਬੂਰੀ ਨਹੀਂ, ਅਫਵਾਹ ਫੈਲਾਣੀ ਜ਼ਰੂਰੀ ਨਹੀਂ।
ਕਿਆ ਬਾਤ ਹੈ ਭਾਜੀ, ਬਾਈ ਹੁਣ ਤਾਂ ਸ਼ਹਿਰੋਂ ਹੀ
ਸਾਨੂੰ ਬੜੀ ਮੁਸ਼ਕਿਲ ਨਾਲ ਇੱਥੇ ਮੈਨੂੰ ਲੱਗਦਾ 10 ਕੁ ਮਿੰਟ ਭਾਜੀ ਨੂੰ ਓਪਨ ਕੀਤੇ ਹੋਏ ਆ, 10 ਤੋਂ 15 ਮਿੰਟ, ਤੇ ਬਾਹਰ ਦੇਖੋ ਇੱਧਰ ਰਸ਼ ਪੈਣਾ ਸ਼ੁਰੂ ਵੀ ਹੋ ਗਿਆ।
ਹਾਂ 10 ਤੋਂ 15 ਮਿੰਟ ਬਿਲਕੁਲ ਸੀਰੀਅਸਲੀ। ਤੇ ਬਾਕੀ ਇੱਥੇ ਦਾ ਖਾਣਾ ਇੰਨਾ ਕਮਾਲ ਦਾ ਨਾ ਭਾਜੀ, ਵੱਖਰਾ ਹੀ ਸਵਾਦ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ। ਓਹੋ ਭਾਜੀ ਉਰੇ ਕਰਿਓ ਕਰੀ, ਆ ਚੱਕ ਚੈੱਕ ਕਰੋ ਭਾਜੀ, ਕੱਲੀ ਦੀ ਕੱਲੀ ਹੱਡੀ ਹੋ ਰਹਿ ਗਈ ਬਸ ਪਿੱਛੇ। ਕਿਆ ਬਾਤ। ਆ ਕਰੋ ਚੈੱਕ, ਆ ਕੱਲੇ ਦਾ ਕੱਲਾ ਚਿਕਨ ਇੱਧਰ ਸਾਈਡ ਤੇ, ਤੇ ਆਹ ਹੱਡੀ ਇੱਕ ਸਾਈਡ। ਇਹਨੂੰ ਕਹਿੰਦੇ ਆ ਪ੍ਰੋਪਰ ਐਨ ਚੀਜ਼ ਜਿਹੜੀ ਹੈਗੀ ਆ ਜ਼ਬਰਦਸਤ ਤਰੀਕੇ ਨਾਲ ਬਣੀ ਹੋਈ, ਸਵਾਦ ਵੱਖਰਾ ਅਲੱਗ ਤੋਂ। ਜੇ ਕਿਸੇ ਨੇ ਵੀ ਹੈਲਦੀ ਖਾਣਾ ਖਾਣਾ ਹੈ ਤੇ ਆਉਣਾ ਕਿੱਥੇ ਆ, ਬਾਈ ਹੁਣੀ ਦੱਸਣਗੇ। ਬਾਈ ਇੱਧਰ ਆਓ,
ਹਾਂਜੀ ਭਾਜੀ।
ਆਉਣਾ ਕਿੱਥੇ ਭਾਜੀ?
ਭਾਜੀ, ਆਪਣੇ ਲੁਧਿਆਣਾ ਸ਼ਹਿਰ, ਗਿੱਲ ਪਿੰਡ, near GNE college, opposite fire fitness, Gill ਤਹਿਸੀਲ ਦੇ ਬਾਹਰ।
ਗਿੱਲ ਤਹਿਸੀਲ ਦੇ ਬਾਹਰ। ਟਾਈਮਿੰਗ ਦੱਸੋ ਭਾਜੀ।
ਟਾਈਮਿੰਗ ਭਾਜੀ ਸ਼ਾਮੀ 6 ਵਜੇ ਤੋਂ ਰਾਤ ਦੇ 10, 10:30 ਵਜੇ ਤੱਕ।
ਰਾਤ ਦੇ 10:30 ਵਜੇ ਤੱਕ, 11 12 11 ਵਜੇ ਤੱਕ ਵੀ ਹੁੰਦੇ ਤੁਸੀਂ ਕਿਵੇਂ ਵੇਲੇ?
ਹਾਂਜੀ। ਹਾਂਜੀ, ਬਸ ਜਦੋਂ ਕਈ ਵਾਰੀ ਹੋ ਜਾਂਦਾ ਟਾਈਮ, ਕਈ ਵਾਰੀ ਹੋ ਜਾਂਦਾ ਜੀ।
ਸਿਆਲਾਂ ਦੇ ਵਿੱਚ 11 ਵਜੇ ਤੱਕ ਹੁੰਦੇ ਆ ਇਹ।
ਆਪਣੇ ਨਾਲ ਹਰੇਕ ਤਰ੍ਹਾਂ ਦਾ ਕਸਟਮਰ ਜੁੜਿਆ ਹੋਇਆ, ਮੰਨ ਲਓ ਵੀ ਜਿਮ ਵਾਲੇ ਕਸਟਮਰ ਬਹੁਤ ਆਉਂਦੇ।
ਓਕੇ ਬਾਈ, ਹੁਣ ਰੇਟ ਵੀ ਰੇਟ ਦੱਸ ਦਈਏ ਨਾਲ ਨਾਲ
ਹਾਂਜੀ, ਰੇਟ ਦੱਸੋ ਭਾਜੀ, ਕੋਈ ਨਹੀਂ ਯਾਰ, ਰੇਟ ਨਾਲ ਦੇਣਾ ਸਾਰਾ।
ਭਾਜੀ। ਇਹਦਾ 100 ਰੁਪਏ ਰੇਟ ਆ।
ਬਿਲਕੁਲ ਜੀ।
ਓਕੇ, ਜਿਹੜਾ ਬਾਕੀ ਦੂਸਰੇ steam ਚਿਕਨ ਦਾ ਰੇਟ ਉਹ ਵੀ ਦੱਸੋ ਨਾਲ ਨਾਲ।
ਤੇ ਜਿਹੜੀ ਚੈਸਟ ਹੁੰਦੀ ਹੈ ਭਾਜੀ ਆਪਣੀ, ਉਹ 80 ਰੁਪਏ ਦੀ ਹੈ 200 ਗ੍ਰਾਮ ਦੀ।
ਓਕੇ, ਅੱਛਾ,
ਤੇ ਬਾਕੀ ਜਿਹੜਾ ਕਬਾਬ ਦੀ ਪਲੇਟ ਹੈ 130 ਰੁਪਏ, ਫੁੱਲ, ਤੇ ਮਟਨ ਕਬਾਬ 150।
ਓਕੇ। ਭਾਈ ਜਿਹੜਾ ਪੱਟ ਆ ਇਹਦੀ ਕਿੰਨੀ ਕੁਆਂਟੀਟੀ ਹੁੰਦੀ ਆ, ਕਿੰਨੇ ਗ੍ਰਾਮ ਦੀ?
ਇਹ ਭਾਜੀ 250 ਗ੍ਰਾਮ ਤੋਂ ਉੱਪਰ ਹੁੰਦਾ ਜੀ, ਪਾਈਆ ਤੋਂ ਉੱਪਰ ਹੁੰਦਾ।
ਪਾਈਆ ਚਿਕਨ ਆ ਜਿਹੜਾ ਸਿਰਫ 100 ਰੁਪਏ ਦਾ ਤੁਹਾਨੂੰ ਮਿਲਦਾ ਆ। 100 ਰੁਪਏ ਦਾ ਭਾਜੀ ਹੈ ਨਾ?
100 ਰੁਪਏ, ਬਿਲਕੁਲ 100 ਰੁਪਏ ਦਾ ਜੀ।
ਕਿਆ ਬਾਤ ਹੈ ਭਾਜੀ, ਇਸ ਤੋਂ ਸਸਤਾ ਚਿਕਨ ਤੁਹਾਨੂੰ ਹੋਰ ਦੱਸੋ ਭਾਈ ਕਿੱਥੇ ਦੇ ਦਈਏ? ਓਹ ਤੇ ਸਵਾਦ ਬਹੁਤ ਵਧੀਆ ਆ, ਕਮਾਲ ਦਾ ਆ, ਖਾਣ ਵਾਸਤੇ ਜ਼ਰੂਰ ਇੱਕ ਵਾਰੀ ਆਉਣਾ ਪੈਣਾ। ਆਓ ਤੇ ਬਾਈ ਹੁਣਾਂ ਦਾ ਖਾਣਾ ਜ਼ਰੂਰ ਟੇਸਟ ਕਰੋ। ਤੇ ਜਦ ਤੱਕ ਆਪਾਂ ਇਹਨੂੰ ਫਿਨਿਸ਼ ਕਰਦੇ ਆ, ਫਿਰ ਉਸ ਤੋਂ ਬਾਅਦ ਚੱਲਦੇ ਆ ਬਾਈ ਕੋਲ ਦੁਬਾਰਾ ਗੱਲਾਂ ਕਰਨ ਵਾਸਤੇ।
ਹਾਂ ਭਾਜੀ,
ਅੱਛਾ, ਫਰਾਈ ਵਾਲਾ ਤੇਲ ਤਿਆਰ ਹੋ ਗਿਆ,
ਹਾਂਜੀ ਬਿਲਕੁਲ। ਤੇਲ ਆ ਦੇਖੋ ਤੁਸੀਂ ਕਿਵੇਂ ਖੋਲ ਰਿਹਾ।
ਦਿਖਾ ਦਿਓ ਜਰਾ ਮਾੜਾ ਜਿਹਾ ਭਾਈ, ਚੈੱਕ ਕਰ ਲਿਓ। ਐਵੇਂ ਤੁਸੀਂ ਬਾਅਦ 'ਚ ਕਹਿ ਦਿੰਦੇ ਆ ਵੀ ਫਲਾਨਾ ਤੇਲ ਲੱਗਦਾ ਤੇ ਢਿਮੜਾ ਲੱਗਦਾ, ਤੇਲ ਵੀ ਪੂਰੀ ਚੈੱਕ ਕਰਕੇ ਕਰਿਆ ਕਰੋ, ਹਨਾ।
ਹਾਂਜੀ ਬਿਲਕੁਲ,
ਅੱਛਾ ਬਾਈ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੁਝ ਕੁ ਬੰਦੇ ਬੜੀਆਂ ਅਫਵਾਹਾਂ ਉਡਾ ਦਿੰਦੇ ਆ ਬਾਈ ਬਈ ਸਾਡਾ ਬੱਕਰਾ ਇਦਾਂ ਦਾ ਬਣਾਉਂਦੇ ਆ ਅਸੀਂ, ਆਹ ਬਣਾਉਂਦੇ ਆ, ਉਹ ਬਣਾਉਂਦੇ ਆ, ਮਤਲਬ ਫੜਾਂ ਜ਼ਿਆਦੀਆਂ ਹੁੰਦੀਆਂ, ਸਵਾਦ ਘੱਟ ਹੁੰਦਾ ਆ।
ਹਾਂਜੀ। ਅੱਛਾ ਜੀ।
ਕੀ ਕਹਿਣਾ ਚਾਹੁੰਦੇ ਇਦਾਂ ਦੇ ਬੰਦਿਆਂ ਨੂੰ?
ਦੇਖੋ ਭਾਜੀ, ਆਪਣਾ ਆਪਣਾ ਸਵਾਦ ਆ ਸਾਰਿਆਂ ਦਾ, ਤੇ ਵਧੀਆ ਬਣਾਉਂਦੇ ਆ ਆਪਣੇ ਵੱਲੋਂ, ਸਾਰੇ ਵਧੀਆ ਬਣਾਉਂਦੇ ਆ ਜੀ।
ਅੱਛਾ ਜੀ। ਜੀ।
ਤੇ ਆਪਣਾ ਵੀ ਹੁਣ ਚਲੋ ਸ਼ੁਰੂ ਤੋਂ ਪੁਰਾਣਾ ਕੰਮ ਹੈ, ਤੇ ਆਪਣੇ ਵੱਲੋਂ ਆਪਾਂ ਇੱਦਾਂ ਦੀ ਕੁਆਲਿਟੀ ਦੇਈਦੀ ਹੈ ਵੀ ਤਿਆਰ ਕਰਕੇ ਵੀ ਗਾਹਕ ਸੰਤੁਸ਼ਟ ਹੋਵੇ ਤੇ ਗਾਹਕ ਨੂੰ ਖਰਾਬੀ ਵੀ ਨਾ ਕਰੇ।
ਨਹੀਂ, ਇਹ ਗਰੰਟੀ ਬਾਈ ਸਾਡੀ ਆ ਪੱਕੀ ਵੀ ਜੇ ਤੁਸੀਂ ਇੱਥੇ ਬਾਈ ਕੋਲ ਇੱਕ ਵਾਰੀ steam ਚਿਕਨ ਖਾ ਲਿਆ ਤੇ ਤੁਸੀਂ ਉਸ ਤੋਂ ਬਾਅਦ ਕਿਸੇ ਹੋਰ ਜਗ੍ਹਾ ਤੇ ਜਾ ਨਹੀਂ ਸਕਦੇ, ਇਹ ਗਰੰਟੀ ਸਾਡੀ ਆ ਭਾਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਮੇਨ ਵੀ ਬਾਈ ਇੰਨਾ ਸਸਤਾ ਚਿਕਨ ਆਉਂਦਾ ਕਿੱਥੋਂ ਆ?
ਭਾਜੀ ਸਸਤਾ ਤਾਂ ਕੀ ਕਹਿਣਾ ਇਹਨੂੰ, ਚਿਕਨ ਦਾ ਰੇਟ ਉਹੀ ਆ।
ਅੱਛਾ,
ਆਪਾਂ ਜਿਹੜੀ ਆਪਣੀ ਮਾਰਜਨ ਵਗੈਰਾ ਉਹ ਹਿਸਾਬ ਨਾਲ ਰੱਖੀ ਹੋਈ ਆ, ਆਪਾਂ ਕੋਈ ਐਦਾਂ ਨਹੀਂ ਵੀ ਬਾਹਲੇ ਰੇਟ ਚੱਕ ਕੇ, ਏਰੀਏ ਦੇ ਹਿਸਾਬ ਨਾਲ ਆਪਾਂ ਉਵੇਂ ਦਾ ਹੀ ਰੇਟ ਰੱਖਿਆ ਹੋਇਆ।
ਮਤਲਬ ਪੈਸੇ ਕਮਾਉਣੇ ਹੋਏ ਇਹਦੇ ਵਿੱਚੋਂ ਵੀ।
ਆਪਾਂ ਪੈਸੇ ਭਾਜੀ ਘੱਟ ਕਮਾਈਦੇ ਆ, ਗਾਹਕ ਪਹਿਲਾਂ ਕਮਾਉਣੇ ਆ, ਪਿਆਰ ਵੱਧ ਕਮਾਉਣਾ ਜੀ।
ਅੱਛਾ, ਇੱਕ ਚੀਜ਼ ਲੋਕਾਂ ਦੇ ਸਵਾਲ ਇਹ ਵੀ ਹੁੰਦੇ ਆ ਬਈ ਇਹ ਚਿਕਨ ਮਰਿਆ ਹੋਣਾ ਆ, ਮਤਲਬ ਬਿਮਾਰੀ ਨਾਲ ਮਰ ਗਿਆ ਹਨਾ, ਨੈਚੁਰਲੀ ਡੈਥ ਜਿਹੜੀ ਆ ਹੋਰ ਤਰ੍ਹਾਂ ਹਿਸਾਬ ਨਾਲ।
ਨਹੀਂ ਨਹੀਂ, ਹਾਂਜੀ ਹਾਂਜੀ, ਉਹ ਗੱਲਾਂ ਬਹੁਤ ਲੋਕੀ ਆਪਣੇ ਜਿਵੇਂ ਕਈ ਸੁਣਿਆ ਵੀ ਇੱਥੇ ਆਹ ਇੱਦਾਂ ਦਾ ਮਿਲਦਾ ਜੀ, ਇੱਥੇ ਇੱਦਾਂ ਦਾ ਮਿਲਦਾ, ਪਰ ਉਹਦੀ ਪਛਾਣ ਆ ਜਾਂਦੀ ਹੈ ਜੀ।
ਹੂੰ। ਅੱਛਾ।
ਹਾਂਜੀ, ਉਹ ਆਪਾਂ ਆਪਣੇ ਵੱਲੋਂ ਪੂਰਾ ਐਨ ਤਾਜ਼ਾ ਬਣਾ ਕੇ ਲਿਆਈਦਾ, ਬਿਲਕੁਲ ਸਾਫ਼ ਸੁਥਰਾ, ਰੋਜ਼ ਦਾ ਰੋਜ਼, ਕਿਉਂਕਿ ਪੁਰਾਣਾ ਕੰਮ ਹੈ ਜੀ, ਪੱਕੇ ਆਪਣੇ ਕਸਟਮਰ ਜੁੜੇ ਹੋਏ ਨੇ।
ਹੂੰ।
ਬਾਕੀ ਕਸਟਮਰ ਤੁਹਾਨੂੰ ਆਪ ਹੀ ਦੱਸ ਦੇਣਗੇ, ਹੁਣ ਆ ਹੀ ਜਾਣੇ ਕਸਟਮਰ।
ਨਹੀਂ, ਆਬਵੀਅਸਲੀ ਭਾਜੀ ਤੁਹਾਡੇ ਕੋਲ ਮੈਂ ਵਾਕਈ ਜਦੋਂ ਅਸੀਂ ਆਏ ਆ ਉਦੋਂ ਤੋਂ ਬਾਅਦ ਲਾਈਨ ਲੱਗੀ ਹੋਈ ਆ, ਕਦੀ ਕੋਈ ਕਦੀ ਕੋਈ ਚੱਲੀ ਜਾ ਰਿਹਾ, ਚੱਲੀ ਜਾ ਰਿਹਾ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਹਾਂਜੀ ਰਜਤ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੂੰਗਾ ਕਿ ਤੇਲ ਤਾਂ ਮੈਂ ਦੇਖਿਆ ਭਾਈ ਨੂੰ ਬੋਟਲ ਹੁਣੀ ਫਰੈਸ਼ ਇੱਥੇ ਖਾਲੀ ਕਰਦੇ,
ਬਿਲਕੁਲ ਅਸੀਂ ਦਿਖਾਇਆ ਭਾਜੀ ਅਸੀਂ,
ਹਾਂ,
ਉਹਦੀ ਗਰੰਟੀ ਉਹ ਪਈ ਹੋਈ
ਨਹੀਂ ਨਹੀਂ ਅਸੀਂ ਦਿਖਾਇਆ ਵਿੱਚ
ਹੈਲੋ, ਹਾਂਜੀ ਵੀਰੇ,
ਫਰੈਸ਼।
ਖੋਲ ਕੇ ਵਿੱਚ ਬੋਤਲ ਦਿਖਾਇਆ, ਤਾਈਓ ਦਿਖਾਤਾ।
ਆ ਗਏ ਦੁਕਾਨ ਤੇ।
ਮੈਂ ਕਿਹਾ ਭਰਾਵਾ ਲੋਕਾਂ ਨੂੰ ਬਾਅਦ 'ਚ ਪਤਾ ਲੱਗਦਾ ਵੀ ਕਿਹੜਾ ਤੇਲ ਪਾਤਾ।
ਕਿੰਨਾ ਪਾਈਆ ਕਰਦੀ ਹੈ ਭਾਜੀ? ਪੈਕ ਕਰਨਾ ਜੀ? ਆਈ ਜਾਂਦੇ ਆ ਭਾਜੀ।
ਭਾਈ ਸਾਨੂੰ ਹੁਣ ਇੱਥੇ ਕੱਟ ਤਾਂ ਲਾਉਣੇ ਪੈਂਦੇ ਨੇ ਵੀ ਬਾਈ ਨੂੰ ਬੈਕ ਟੂ ਬੈਕ ਕਾਲ ਆ ਰਹੀਆਂ ਨੇ, ਬਾਈ ਆਹ ਸਾਡਾ ਬੁੱਕ ਕਰ ਦਿਓ, ਸਾਡਾ ਆਹ ਆਰਡਰ ਕਰ ਦਿਓ। ਇਹਨਾਂ ਕੋਲ ਇੱਕ ਮਿੰਟ ਦਾ ਵੀ ਵੇਲ ਨਹੀਂ ਮਿਲਦਾ ਹੈਗਾ ਤੇ ਬਾਈ ਸਾਡੇ ਕੋਲ ਬੜੀ ਮੁਸ਼ਕਲ ਨਾਲ ਬਾਈ ਉਹਨਾਂ ਸਾਨੂੰ ਟਾਈਮ ਦਿੱਤਾ ਆ।
ਦੇਖੋ ਭਾਜੀ, ਹੁਣ ਆਇਆ ਆਪਾਂ 6, 6:30 ਵਜੇ ਆਇਆ ਇਹਦਾ, ਤੇ ਉਸ ਤੋਂ ਬਾਅਦ ਬਸ ਲੱਗੇ ਰਹਿੰਦੇ ਆ ਕੰਮ 'ਚ।
ਕਿਆ ਬਾਤ ਹੈ ਭਾਜੀ, ਤੇ ਇਹਦੇ ਲੱਗੇ ਰਹੋ ਬਿਲਕੁਲ।
ਵਧੀਆ, ਅਸੀਂ ਤਾਂ ਚਾਹੁੰਦੇ ਜੀ ਇਦਾਂ ਹੀ ਲੱਗੇ ਰਹੋ, ਚੰਗੀ ਚੀਜ਼ ਖਵਾ ਰਹੇ ਹੋ ਤੁਸੀਂ।
ਅੱਛਾ ਬਿਲਕੁਲ ਭਾਜੀ,
ਹਰੀ ਚਟਨੀ ਪਾ ਦਾਂ? ਚਟਨੀ ਹਰੀ ਪਾ ਦਾਂ?
ਰਜਤ ਭਾਜੀ, ਹੁਣ ਤੁਸੀਂ ਦੱਸੋ ਤੁਹਾਨੂੰ ਕਿਵੇਂ ਦਾ ਲੱਗਾ ਖਾਣਾ?
ਹਾਂਜੀ, ਮਾਰਦਾ ਇੱਕ ਮਿੰਟ।
ਦੋਨੋਂ ਚੀਜ਼ਾਂ ਹੀ ਬਹੁਤ ਬਹੁਤ ਵਧੀਆ ਲੱਗੀਆਂ। ਟੇਸਟ ਵੀ ਬਹੁਤ ਅੱਛਾ ਇਹਨਾਂ ਦਾ ਔਰ ਚੀਜ਼ ਵੀ ਬਹੁਤ ਫਰੈਸ਼ ਹੈ।
ਫਰੈਸ਼ ਸੀ ਸਾਰਾ, ਵਧੀਆ ਸੀ।
ਫਰੈਸ਼ ਬਹੁਤ ਵਧੀਆ। ਅਗਰ ਫਰਾਈਡ ਵੀ ਖਾਣਾ ਚਾਹੋ, ਜਿੱਦਾਂ ਫਰਾਈਡ ਵੀ ਚੀਜ਼ ਕਿਹੜੀ ਨੁਕਸਾਨ ਕਰਦੀ ਹੈ, ਜਿਹੜੀ ਅਸੀਂ ਪੁਰਾਣੇ ਤੇਲ ਦੇ ਵਿੱਚ ਖਾਂਦੇ ਆ, ਹਨਾ।
ਬਿਲਕੁਲ,
ਸਰੋਂ ਦਾ ਤੇਲ ਇਹਨਾਂ ਨੇ ਫਰੈਸ਼ ਸਾਡੇ ਸਾਹਮਣੇ ਹੁਣੀ ਬੋਟਲ ਖੋਲ ਕੇ ਪਾਇਆ, ਤੇ
ਬਿਲਕੁਲ,
ਤੇ ਰੋਜ਼ ਹੀ ਪਾਉਂਦੇ ਆ ਭਾਜੀ।
ਮੈਨੂੰ ਲੱਗਦਾ ਕਿ ਅਗਰ ਫਰਾਈਡ ਚੀਜ਼ ਵੀ ਇੱਥੋਂ ਅਗਰ ਖਾਂਦੇ ਆ ਆਪਾਂ ਤੇ ਉਹਦਾ ਵੀ ਕੋਈ ਜ਼ਿਆਦਾ ਨੁਕਸਾਨ ਨੁਕਸਾਨ ਤੇ ਚਲੋ ਫਰਾਈਡ ਚੀਜ਼ ਦਾ ਥੋੜਾ ਬਹੁਤਾ ਹੁੰਦਾ, ਪਰ ਜ਼ਿਆਦਾ ਜਿਹਨੂੰ ਕਹੀਏ ਆਪਾਂ ਟਰਾਂਸ ਫੈਟ ਬਣਦੀ ਹੈ, ਇਹ ਉਹ ਚੀਜ਼ ਨਹੀਂ ਹੈਗੀ ਇੱਥੇ।
ਉਹਦਾ ਕੋਈ ਨੁਕਸਾਨ ਨਹੀਂ ਹੈ। ਅੱਛਾ, ਦੁਬਾਰਾ ਆਉਣਾ ਦਾ ਮੌਕਾ ਹੈ?
ਓਕੇ,
ਮੈਂ ਸੋਚ ਰਿਹਾ ਭਾਜੀ ਕਿ ਜਲਦੀ ਆਣਾ ਪਏਗਾ, ਜਲਦੀ ਆਣਾ ਪਏਗਾ।
ਜਲਦੀ ਆਉਣਾ ਪਊਗਾ। ਬਿਲਕੁਲ, ਬਾਈ ਉਹਨਾਂ ਦਾ steam ਚਿਕਨ ਹੈ ਹੀ ਇੰਨਾ ਵਧੀਆ ਵੀ ਦੁਬਾਰਾ ਇੱਕ ਵਾਰੀ ਤਾਂ ਆਉਣਾ ਪੈਣਾ ਬਾਈ।
ਜਦੋਂ ਲੁਧਿਆਣੇ ਕਿਸੇ ਹੋਰ ਦਾ ਵਲੌਗ ਵੀ ਆਪਾਂ ਸ਼ੂਟ ਕਰਨ ਆਏ ਤੇ ਸ਼ਾਮ ਨੂੰ ਇੱਥੇ ਤਾਂ ਆਣਾ ਹੀ ਪਏਗਾ 6 ਵਜੇ ਤੋਂ
ਲੈਗ ਪਾਰਟ ਲੈਣਾ ਜੀ? ਹਾਂਜੀ,
ਇੱਥੇ ਪੱਕਾ ਪੱਕਾ ਆਉਣਾ ਪੈਣਾ ਵੀ ਇੱਥੇ, ਕਿਉਂਕਿ ਮੇਨ ਚੀਜ਼ ਵਾਕਈ ਇੱਥੇ ਭਾਈ ਉਹਨਾਂ ਦਾ ਕੰਮ ਇੰਨਾ ਕੁ ਵਧੀਆ ਆ ਤੇ ਇੱਥੇ ਮਿੰਟ ਮਿੰਟ ਦੇ ਆਰਡਰ ਲੱਗਦੇ ਨੇ।
ਬਾਅਦ।
ਇੱਥੇ ਕੋਈ ਵੀ ਇਦਾਂ ਦਾ ਨਹੀਂ ਹੈਗਾ ਵੀ ਕੋਈ ਚੀਜ਼ ਕਿਹੜੀ ਕਿਵੇਂ ਆ। ਫਰੈਸ਼ ਮਾਲ ਆ ਨਿਕਲਦਾ। ਆ ਦੇਖੋ ਜੀ, ਆ ਆ ਗਿਆ ਬਾਹਰ। ਤੇ ਇਹਦੇ ਵਿੱਚ ਕੁਆਂਟੀਟੀ ਦਿਖਾ ਦੀ ਤੁਹਾਨੂੰ ਬਾਈ, ਬੜਾ ਉੱਪਰ ਚੱਕੇ ਹੋਇਆ ਨੂੰ। ਆ ਚੈੱਕ ਕਰੋ ਤੁਸੀਂ, ਓਏ ਹੋਏ ਹੋਏ, ਭਾਫਾਂ ਨਿਕਲਦੀਆਂ ਪੂਰੀਆਂ ਕੇ, ਕੀ ਬਾਤ ਹੈ।
ਭਾਈ, ਮੈਂ ਕਰਤੇ ਟ੍ਰਾਂਸਫਰ।
ਠੀਕ ਹੈ ਸਰ।
ਆ ਆ ਗਿਆ ਉੱਤੇ ਨਿੰਬੂ, ਆ ਆ ਗਈ ਚਟਣੀ।
ਇਹ ਆ ਗਈ ਭਾਜੀ ਤੰਦੂਰੀ ਸੌਸ।
ਅੱਛਾ, ਨਾਲ ਤੰਦੂਰੀ ਸੌਸ ਵੀ ਦਿੰਦੇ ਹੋ?
ਹਾਂਜੀ, ਬਿਲਕੁਲ ਜੀ।
ਕੀ ਬਾਤ ਹੈ ਭਾਜੀ, ਸਾਨੂੰ ਵੀ ਦਿੱਤੀ ਹੈ ਤੰਦੂਰੀ ਸੌਸ।
ਤੇ ਨਾਲ ਹਾਂਜੀ, ਨਾਲ ਭਾਜੀ ਆ ਗਏ ਲੱਛੇ ਵਾਲੇ ਪਿਆਜ਼।
ਓਹੋ, ਤੇ ਸਿਆਲਾਂ ਵਿੱਚ ਲੱਛੇ ਵਾਲੇ ਪਿਆਜ਼ ਦੀ ਜਗ੍ਹਾ ਤੇ ਹੋਣੀ ਆ ਮੂਲੀ
ਹਾਂਜੀ, ਮੂਲੀ ਦੇ ਨਾਲ ਮੱਛੀ।
ਮੱਛੀ। ਓਏ ਹੋਏ ਹੋਏ ਹੋਏ।
ਅੱਛਾ, ਮੱਛੀ ਕਿਹੜੀ ਭਾਜੀ ਯੂਜ਼ ਕਰਦੇ ਹੋ?
ਮੱਛੀ ਭਾਜੀ ਮੱਲੀ ਤੇ ਸੰਘਾੜਾ।
ਅੱਛਾ ਜੀ, ਸਿੰਗਾੜਾ।
ਹਾਂਜੀ, ਮੱਛੀ ਦਾ ਰੇਟ ਭਾਜੀ ਸਿਰਫ ਔਰ ਸਿਰਫ 300 ਰੁਪਏ ਪਾਈ ਆ ਮੱਲੀ ਦਾ, ਤੇ ਜਿਹੜੀ ਸੰਘਾੜਾ ਉਹ ਨਾਰਮਲ ਇੱਕ ਰੇਟ ਚੱਲਦਾ ਦੇਸੀ ਸੰਘਾੜਾ, ਉਹ 150 ਰੁਪਏ ਪਾਈ ਆ ਦੇਈ ਦੀ ਆ।
ਭਾਜੀ, ਮੱਛੀ ਦਾ ਰੇਟ ਕੀ ਆ ਤੁਹਾਡੇ ਕੋਲ? ਅੱਛਾ, 150 ਰੁਪਏ ਪਾਈਆ, ਮਤਲਬ 150, 300, 600 ਰੁਪਏ ਕਿਲੋ।
ਹਾਂਜੀ ਹਾਂਜੀ, ਤੇ ਜਿਹੜੀ ਦੂਜੀ ਆ ਮੱਲੀ, ਉਹ 300 ਰੁਪਏ ਪਾਈ ਆ।
ਕਿਆ ਬਾਤ ਹੈ ਭਾਜੀ। ਤੇ ਸੋ ਹੁਣ ਤੁਸੀਂ ਬਾਈ ਹੁਣਾਂ ਦਾ ਖਾਣਾ ਦੇਖ ਚੁੱਕੇ ਹੋ, ਆਰਡਰ ਬਾਈ ਹੁਣਾਂ ਦੇ ਕੋਲ ਬੈਕ ਟੂ ਬੈਕ ਲੱਗੀ ਜਾਂਦੇ ਨੇ।
ਅੰਕਲ ਜੀ ਨੂੰ ਆਪਾਂ ਦੇ ਰਹੇ ਹਾਂ ਅੰਕਲ ਜੀ।
ਤੇ ਬਾਈ ਹੁਣਾਂ ਦਾ ਸਟਾਲ ਬਿਲਕੁਲ ਸਿੰਪਲ ਜਿਹਾ, ਕੋਈ ਬੜਾ ਇੱਥੇ ਤੜਕ ਫੜਕ ਨਹੀਂ ਹੈਗੀ, ਇੱਕ ਸਿੰਪਲ ਜਿਹਾ ਕੰਮ ਆ। ਇੱਕ ਪਾਸੇ ਇੱਧਰ ਬਾਈ ਹੁਣਾਂ ਦਾ ਹੁੰਦਾ ਆ ਖਰੋੜੇ ਹੋ ਗਿਆ, ਤਰੀ ਵਾਲਾ ਆਪਣਾ ਚਿਕਨ ਵਗੈਰਾ ਹੋ ਗਿਆ, ਇੱਧਰ ਬਾਈ ਹੁਣਾਂ ਦਾ ਫਰਾਈ ਤੇ ਇੱਧਰ steam ਚਿਕਨ ਹੋ ਗਿਆ।
ਹਾਂ
ਕੋਈ ਇੱਥੇ ਇਦਾਂ ਦੀ ਫਾਰਮੈਲਿਟੀਜ਼ ਨਹੀਂ ਕਿਸੇ ਚੀਜ਼ ਨੂੰ ਲੈ ਕੇ। ਇੱਥੇ ਜਦੋਂ ਮਰਜ਼ੀ ਆ ਕੇ ਬੰਦਾ ਰੋਡ ਤੇ ਖੜ ਕੇ ਖਾਂਦਾ। ਜਿੱਥੇ ਸਵੇਰੇ ਇੱਥੇ ਤਰੀਕਾਂ ਦੀਆਂ ਡੀਲਾਂ ਹੁੰਦੀਆਂ ਨੇ, ਵਕੀਲ ਡੀਲਾਂ ਕਰਦੇ ਨੇ, ਉੱਥੇ ਸ਼ਾਮ ਨੂੰ ਇੱਥੇ ਆ ਕੇ ਚਿਕਨ ਅਤੇ ਲੈਗ ਪੀਸ ਮਿਲਦੇ ਨੇ ਭਾਜੀ ਸਵਾਦ ਸਵਾਦ। ਕਿਉਂ ਭਾਜੀ?
ਹਾਂਜੀ, ਸਹੀ ਗੱਲ ਆ ਜੀ।
ਤੇ ਸੋ ਹੁਣ ਤੁਸੀਂ ਕਰਨਾ ਕੀ ਆ? ਕੁਛ ਨਹੀਂ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਾਈ ਹੁਣਾਂ ਦੇ ਕੋਲ, ਲੁਧਿਆਣੇ ਵਾਲੇ ਬਾਈ ਹੁਣਾਂ ਦੇ ਕੋਲ ਆਹ ਵਾਲਾ ਜਿਹੜਾ ਬਾਈ ਹੁਣਾਂ ਦਾ ਲੁਧਿਆਣਾ ਚਿਕਨ ਆ, ਇਹਨਾਂ ਦੇ ਕੋਲ ਆ, ਜਿਨ੍ਹਾਂ ਜਿਨ੍ਹਾਂ ਭਰਾਵਾਂ ਨੇ ਚਿਕਨ ਖਾਦਾ ਆ ਉਹ ਦੱਸੋ ਕਿਵੇਂ ਦਾ ਚਿਕਨ ਇਹਨਾਂ ਦਾ, ਕਿਵੇਂ ਦਾ ਤੁਹਾਨੂੰ ਟੇਸਟ ਲੱਗਦਾ, ਕਿਉਂਕਿ ਸਾਡੇ ਵੱਲੋਂ 100 ਦੇ ਵਿੱਚੋਂ 100 ਨੰਬਰ ਆ ਬਾਈ ਹੁਣਾਂ ਨੂੰ। ਜਿਹੜਾ ਵੀ ਭਰਾ ਇੱਥੇ ਆ ਕੇ ਖਾ ਕੇ ਜਾਊਗਾ, ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਉਹਨਾਂ ਦਾ ਬਾਈ ਹੁਣਾਂ ਦਾ ਚਿਕਨ ਤੁਹਾਨੂੰ ਸਵਾਦ ਕਿਵੇਂ ਲੱਗਾ। ਤੇ ਹੁਣ ਬਸ ਸਾਨੂੰ ਦਿਓ ਆਗਿਆ, ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। Thank you so much.